ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗਈ ਬਹੋੜੁ ਬੰਦੀ ਛੋੜੁ ਨਿਰੰਕਾਰ ਦੁਖਦਾਰੀ। ਕਰਮ ਨ ਜਾਣਾ ਧਰਮ ਨ ਜਾਣਾ ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰਾਖੋ ਪੈਜ ਤੁਮਾਰੀ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰੀ ਫਤਿਹ ਦੀ ਸਾਂਝ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਪੰਜਵੇਂ ਪ੍ਰੀਤਮ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦਾ ਰਾਗ ਸੋਰਠ ਦੇ ਵਿੱਚ ਛੇ ਸੌ ਚੌਵੀ ਨੰਬਰ ਅੰਗ ਉੱਤੇ ਅੰਕਿਤ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਫਰਮਾਨ ਕਰਦੇ ਨੇ ਕਿ ਹੇ ਅਕਾਲ ਪੁਰਖ ਪਰਮਾਤਮਾ, ਤੂੰ ਸਾਡੇ ਬੰਧਨਾਂ ਨੂੰ ਕੱਟਣ ਵਾਲਾ ਹੈ, ਤੂੰ ਸਾਡੇ ਜੀਵਨ ਦੀ ਗਵਾਚੀ ਹੋਈ ਰਾਸ ਪੂੰਜੀ ਨੂੰ ਵਾਪਸ ਦਿਵਾਉਣ ਵਾਲਾ ਹੈ। ਨਾ ਤਾਂ ਮੈਨੂੰ ਕੋਈ ਚੰਗਾ ਕੰਮ ਕਰਨਾ ਆਉਂਦਾ ਹੈ ਤੇ ਨਾ ਹੀ ਚੰਗਾ ਧਰਮ ਕਰਨਾ ਆਉਂਦਾ ਹੈ। ਅਸੀਂ ਮਾਇਆ ਦੇ ਲੋਭ ਵਿੱਚ ਫਸੇ ਹੋਏ ਹਾਂ। ਤੂੰ ਨਿਮਾਣਿਆਂ ਦੀ ਲਾਜ ਰੱਖਣ ਵਾਲਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਅਕਾਲ ਪੁਰਖ ਪਰਮਾਤਮਾ, ਤੂੰ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਤਾਂ ਫਿਰ ਅਸੀਂ ਕਿਸੇ ਦੂਸਰੇ ਦੇ ਅੱਗੇ ਆਪਣੇ ਨੱਕ ਕਿਉਂ ਰਗੜੀਏ, ਕਿਉਂ ਅਸੀਂ ਰੋ ਰੋ ਕੇ ਆਪਣੇ ਦਿਲ ਦਾ ਹਾਲ ਸੁਣਾਈਏ? ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਨੇ, ਗਈ ਬਹੋੜੁ ਆਤਮਕ ਜੀਵਨ ਦੀ ਗਵਾਚੀ ਹੋਈ ਰਾਸ ਪੂੰਜੀ ਨੂੰ ਵਾਪਸ ਦਿਵਾਉਣ ਵਾਲਾ, ਬੰਦੀ ਛੋੜ ਵਿਕਾਰਾਂ ਦੀ ਕੈਦ ਵਿੱਚੋਂ ਛਡਾਉਣ ਵਾਲਾ, ਦੁਖਦਾਰੀ ਦੁੱਖਾਂ ਵਿੱਚ ਧੀਰਜ ਦੇਣ ਵਾਲਾ।
ਕਰਮ ਨਾ ਜਾਣਾ, ਤੇ ਮੈਂ ਕੋਈ ਚੰਗਾ ਕੰਮ ਕਰਨਾ ਨਹੀਂ ਜਾਣਦਾ। ਧਰਮ ਨਾ ਜਾਣਾ, ਤੇ ਨਾ ਹੀ ਕੋਈ ਧਰਮ ਦਾ ਕੋਈ ਧਰਮ ਕਮਾਉਣਾ ਜਾਣਦਾ ਹਾਂ। ਲੋਭੀ, ਅਸੀਂ ਲੋਭ ਦੇ ਵਿੱਚ ਫਸੇ ਹੋਏ ਆ। ਮਾਇਆ ਧਾਰੀ, ਮਾਇਆ ਦੇ ਲੋਭ ਦੇ ਵਿੱਚ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਪ੍ਰਭੂ ਜੀ, ਤੂੰ ਆਤਮਿਕ ਜੀਵਨ ਦੀ ਗਵਾਚੀ ਹੋਈ ਰਾਸ ਪੂੰਜੀ ਨੂੰ ਵਾਪਸ ਦਿਵਾਉਣ ਵਾਲਾ ਹੈ। ਤੂੰ ਬੇਕਾਰਾਂ ਦੀ ਕੈਦ ਵਿੱਚੋਂ ਛਡਾਉਣ ਵਾਲਾ ਹੈ। ਤੇਰਾ ਕੋਈ ਖਾਸ ਸਰੂਪ ਨਹੀਂ ਦੱਸਿਆ ਜਾ ਸਕਦਾ। ਤੂੰ ਜੀਵਾਂ ਨੂੰ ਦੁੱਖਾਂ ਵਿੱਚ ਧੀਰਜ ਦੇਣ ਵਾਲਾ ਹੈ। ਹੇ ਪ੍ਰਭੂ ਜੀ, ਮੈਂ ਕੋਈ ਚੰਗਾ ਕਰਮ, ਕੋਈ ਚੰਗਾ ਧਰਮ ਕਰਨਾ ਨਹੀਂ ਜਾਣਦਾ। ਮੈਂ ਲੋਭ ਵਿੱਚ ਫਸਿਆ ਰਹਿੰਦਾ ਹਾਂ। ਮੈਂ ਮਾਇਆ ਦੇ ਮੋਹ ਵਿੱਚ ਗਰਸਿਆ ਰਹਿੰਦਾ ਹਾਂ। ਆਪ ਜੀ ਕਿਰਪਾ ਕਰੋ। ਨਾਮ ਪਰਿਓ, ਪਰ ਜਿਹੜਾ ਮੇਰਾ ਨਾਮ ਹੈ ਉਹ ਪੈ ਚੁੱਕਿਆ ਹੈ। ਭਗਤ ਗੋਬਿੰਦ ਦਾ, ਤੇਰਾ ਦਾਸ ਦਾ। ਇਹ ਰਾਖੋ ਤੇ ਹੁਣ ਰੱਖੋ, ਪੈਜ ਤੁਮਾਰੀ ਆਪਣੇ ਨਾਮ ਦੀ ਲਾਜ ਰੱਖੋ। ਪਰ ਹੇ ਪ੍ਰਭੂ ਜੀ, ਮੇਰਾ ਨਾਮ ਗੋਬਿੰਦ ਦਾ ਭਗਤ ਪੈ ਗਿਆ ਹੈ, ਸੋ ਹੁਣ ਤੂੰ ਆਪਣੇ ਨਾਮ ਦੀ ਆਪ ਹੀ ਲਾਜ ਰੱਖ। ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕਉ ਕੁਰਬਾਨ ਰਹਾਉ। ਹਰ ਜੀਉ ਹੇ ਹਰੀ ਜੀ, ਨਿਮਾਣਿਆ ਤੂੰ ਮਾਣ, ਜਿਨ੍ਹਾਂ ਦੀ ਇਸ ਸੰਸਾਰ ਦੇ ਵਿੱਚ ਕੋਈ ਪੁੱਛ ਨਹੀਂ ਹੁੰਦੀ, ਤੂੰ ਮਾਣ, ਤੂੰ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਮਾਣ ਆਦਰ ਦਿਵਾ ਦਿੰਦਾ ਹੈ। ਨਿਚੀਜਿਆਂ ਨਿਕਾਰਿਆਂ ਨੂੰ ਚੀਜ਼ ਕਰੇ ਆਦਰ ਯੋਗ ਬਣਾ ਦਿੰਦਾ ਹੈ। ਤੇਰੀ ਕੁਦਰਤ, ਤੇਰੀ ਤਾਕਤ ਨੂੰ ਕੁਰਬਾਨ ਮੈਂ ਸਦਕੇ ਜਾਂਦਾ ਹਾਂ।
ਹੇ ਪ੍ਰਭੂ ਜੀ, ਤੂੰ ਉਹਨਾਂ ਬੰਦਿਆਂ ਨੂੰ ਮਾਣ ਦਿੰਦਾ ਹੈ ਜਿਨ੍ਹਾਂ ਦਾ ਹੋਰ ਕੋਈ ਮਾਣ ਨਹੀਂ ਕਰਦਾ। ਮੈਂ ਤੇਰੀ ਤਾਕਤ ਤੋਂ ਸਦਕੇ ਜਾਂਦਾ ਹਾਂ। ਹੇ ਭਾਈ, ਮੇਰਾ ਗੋਬਿੰਦ ਨਿਕਾਰਿਆਂ ਨੂੰ ਵੀ ਆਦਰਯੋਗ ਬਣਾ ਦਿੰਦਾ ਹੈ। ਜੈਸਾ ਬਾਲਕ ਭਾਏ ਸੋ ਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੋੜੁ ਪਿਤਾ ਗਲ ਲਾਵੈ। ਸਤਿਗੁਰੂ ਫੁਰਮਾਨ ਕਰਦੇ ਨੇ, ਜੈਸਾ ਬਾਲਕ ਜਿਵੇਂ ਕੋਈ ਬੱਚਾ, ਭਾਏ ਸੋ ਭਾਈ, ਆਪਣੀ ਲਗਨ ਨਾਲ ਆਪਣੇ ਸੁਭਾਅ ਦੇ ਮੁਤਾਬਕ ਲੱਖ ਅਪਰਾਧ ਕਮਾਵੇ, ਲੱਖਾਂ ਹੀ ਅਪਰਾਧ ਕਮਾ ਲੈਂਦਾ ਹੈ, ਲੱਖਾਂ ਹੀ ਅਪਰਾਧ ਕਮਾਉਂਦਾ ਹੈ। ਕਰ ਉਪਦੇਸ਼, ਪਿਤਾ ਉਸ ਨੂੰ ਉਪਦੇਸ਼ ਕਰਕੇ ਝਿੜਕੇ ਬਹੁ ਭਾਂਤੀ, ਅਨੇਕਾਂ ਹੀ ਤਰੀਕਿਆਂ ਦੇ ਨਾਲ ਉਸ ਨੂੰ ਝਿੜਕਦਾ ਹੈ। ਬਹੋੜੁ ਮੁੜ ਕੇ ਪਿਤਾ ਗਲ ਲਾਵੇ ਤੇ ਪਿਤਾ ਪੁੱਤਰ ਨੂੰ ਆਪਣੇ ਗਲ ਦੇ ਨਾਲ ਲਾ ਲੈਂਦਾ ਹੈ। ਹੇ ਭਾਈ, ਜਿਵੇਂ ਕੋਈ ਬੱਚਾ ਆਪਣੀ ਲਗਨ ਅਨੁਸਾਰ ਆਪਣੇ ਸੁਭਾਅ ਅਨੁਸਾਰ ਲੱਖਾਂ ਗਲਤੀਆਂ ਕਰਦਾ ਹੈ, ਉਸ ਦਾ ਪਿਓ ਉਸ ਨੂੰ ਸਿੱਖਿਆ ਦੇ ਦੇ ਕੇ ਕਈ ਤਰੀਕਿਆਂ ਨਾਲ ਝਿੜਕਦਾ ਵੀ ਹੈ, ਪਰ ਫਿਰ ਵੀ ਆਪਣੇ ਗਲ ਨਾਲ ਉਸ ਨੂੰ ਲਾ ਲੈਂਦਾ ਹੈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਇਸੇ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਹੈ ਜਿਹੜਾ ਕੀਤੇ ਹੋਏ ਪਿਛਲੇ ਔਗਣਾਂ ਨੂੰ, ਪਿਛਲੇ ਔਗਣ ਪਿੱਛੇ ਕੀਤੇ ਹੋਏ ਔਗਣਾਂ ਨੂੰ ਬਖਸ਼ ਲਏ, ਉਹ ਬਖਸ਼ ਲੈਂਦਾ ਹੈ। ਪ੍ਰਭ ਮੇਰਾ ਪ੍ਰਭੂ ਜੀ ਆਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮਾਰਗ ਪਾਵੈ, ਉਸ ਨੂੰ ਅੱਗੇ ਰਾਸਤਾ ਦਿਖਾਉਂਦਾ ਹੈ। ਸਤਿਗੁਰੂ ਫੁਰਮਾਨ ਕਰਦੇ ਨੇ, ਇਸੇ ਤਰ੍ਹਾਂ ਮੇਰੇ ਪ੍ਰਭੂ ਪਿਤਾ ਜੀ ਜੀਵਾਂ ਦੇ ਪਿਛਲੇ ਗੁਨਾਹ ਬਖਸ਼ ਲੈਂਦਾ ਹੈ ਤੇ ਅੱਗੇ ਵਾਸਤੇ ਜੀਵਨ ਦੇ ਠੀਕ ਰਾਸਤੇ ਉੱਤੇ ਤੋਰ ਦਿੰਦਾ ਹੈ, ਠੀਕ ਰਾਸਤੇ ਉੱਤੇ ਪਾ ਦਿੰਦਾ ਹੈ। ਹਰ ਅੰਤਰ ਜਾਮੀ ਸਭ ਵਿਦ ਜਾਣੈ, ਤਾਂ ਕਿਸ ਪਹਿ ਆਖ ਸੁਣਾਈਐ।
ਕਹਿਣ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਅਵਰ ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਹਰਿ ਅੰਤਰ ਜਾਮੀ, ਉਹ ਹਰੀ ਸਭ ਦੇ ਦਿਲਾਂ ਦੀਆਂ ਜਾਣਨ ਵਾਲਾ, ਸਭ ਵਿਦ ਜਾਣੈ, ਉਹ ਸਾਰੇ ਜੀਵਾਂ ਦੀ ਹਰ ਇੱਕ ਚੰਗੀ ਮੰਦੀ ਹਾਲਤ ਨੂੰ ਜਾਣਦਾ ਹੈ। ਬਿਦ ਹਾਲਤ ਜਾਣੈ ਜਾਣਦਾ ਹੈ। ਤਾਂ ਫੇਰ ਕਿਸ ਪੈ ਕਿਸ ਦੇ ਕੋਲ ਆਖ ਸੁਣਾਈਏ? ਅਸੀਂ ਰੋ ਰੋ ਕੇ ਆਪਣੇ ਦਿਲ ਦਾ ਹਾਲ ਕਿਸ ਕਿਉਂ ਕਿਸੇ ਨੂੰ ਸੁਣਾਈਏ? ਕਹਿਣਾ ਕਥਨ, ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ, ਨਿਰੀਆਂ ਗੱਲਾਂ ਕਰਨ ਦੇ ਨਾਲ, ਕਹਿਣਾ ਕਥਨ, ਕਥਨ ਬਿਆਨ ਕਰਨ ਦੇ ਨਾਲ ਨਾ ਭੀਜੈ, ਉਹ ਭਿੱਜਦਾ ਨਹੀਂ। ਹਰ ਭਾਵੈ, ਜਿਹੜਾ ਉਸ ਹਰੀ ਨੂੰ ਪਸੰਦ ਆਉਂਦਾ ਹੈ, ਪੈਜ ਰਖਾਈਐ, ਉਸ ਦੀ ਆਪ ਲਾਜ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਭਾਈ, ਪਰਮਾਤਮਾ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ, ਜੀਵਾਂ ਦੀ ਹਰੇਕ ਆਤਮਿਕ ਹਾਲਤ ਨੂੰ ਜਾਣਦਾ ਹੈ। ਉਸ ਨੂੰ ਛੱਡ ਕੇ ਹੋਰ ਕਿਸ ਪਾਸ ਆਪਣੇ ਬਿਰਥਾ ਆ ਕੇ ਸੁਣਾਈ ਜਾ ਸਕਦੀ ਹੈ? ਹੇ ਭਾਈ, ਪਰਮਾਤਮਾ ਨਿਰੀਆਂ ਜ਼ੁਬਾਨੀ ਗੱਲਾਂ ਨਾਲ ਖੁਸ਼ ਨਹੀਂ ਹੁੰਦਾ। ਕਰਨੀ ਕਰਕੇ ਜਿਹੜਾ ਮਨੁੱਖ ਪਰਮਾਤਮਾ ਨੂੰ ਚੰਗਾ ਲੱਗ ਪੈਂਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਉਸ ਦੀ ਲਾਜ ਰੱਖ ਲੈਂਦਾ ਹੈ, ਉਸ ਦੀ ਇੱਜ਼ਤ ਰੱਖ ਲੈਂਦਾ ਹੈ। ਅਵਰ ਓਟ, ਅਵਰ ਕਹਿੰਦੇ ਨੇ ਹੋਰ, ਓਟ ਆਸਰਾ। ਮੈਂ ਸਗਲੀ ਦੇਖੀ, ਮੈਂ ਬਹੁਤ ਸਾਰੀਆਂ ਦੇਖੀਆਂ ਨੇ, ਕੱਲੇ ਕੱਲੇ ਦੁਆਰੇ ਉੱਤੇ ਨੱਕ ਰਗੜੇ, ਲਕੀਰਾਂ ਕੱਢੀਆਂ। ਇੱਕ ਤੇਰੀ ਓਟ, ਇੱਕ ਤੇਰਾ ਹੀ ਆਸਰਾ, ਰਹਾਈਆ ਸਦਾ ਹੀ ਰਹਿਣ ਵਾਲਾ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਸਤਿਗੁਰੂ ਜੀ, ਹੇ ਪ੍ਰਭੂ ਜੀ, ਮੈਂ ਹੋਰ ਸਾਰੇ ਆਸਰੇ ਵੇਖ ਲਏ ਨੇ, ਇੱਕ ਤੇਰਾ ਆਸਰਾ ਹੀ ਰੱਖਿਆ ਹੋਇਆ ਹੈ, ਜਿਹੜਾ ਸਦਾ ਥਿਰ ਸਾਥ ਨਿਭਾਉਣ ਵਾਲਾ ਹੈ। ਹੋਏ ਦਇਆਲ ਕਿਰਪਾਲ ਪ੍ਰਭ ਠਾਕੁਰ, ਆਪੇ ਸੁਣੈ ਬੇਨਤੀ।
ਪੂਰਾ ਸਤਿਗੁਰ ਮੇਲ ਮਿਲਾਵੈ, ਸਭ ਚੂਕੈ ਮਨ ਕੀ ਚਿੰਤੀ। ਹੋਏ ਦਇਆਲ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਦਇਆਲ ਹੋਏ, ਕਿਰਪਾਲ ਕਿਰਪਾ ਦੇ ਸਾਗਰ ਪ੍ਰਭੂ, ਪ੍ਰਭ ਠਾਕੁਰ ਉਹ ਅਕਾਲ ਪੁਰਖ ਪਰਮਾਤਮਾ ਉਹ ਮਾਲਕ ਆਪੇ ਸੁਣੈ ਬੇਨਤੀ ਤੇ ਆਪ ਹੀ ਉਹ ਆਪਣੇ ਦਾਸ ਦੀ ਬੇਨਤੀ ਸੁਣਦਾ ਹੈ, ਪ੍ਰਵਾਨ ਕਰਦਾ ਹੈ। ਪੂਰਾ ਸਤਿਗੁਰ ਮੇਲ ਮਿਲਾਵੈ। ਜਦੋਂ ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੇ ਦਾਸ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਉਸ ਨੂੰ ਪੂਰਾ ਸਤਿਗੁਰ ਮੇਲ ਮਿਲਾਵੈ, ਉਸ ਨੂੰ ਪੂਰਾ ਗੁਰੂ ਮਿਲਾ ਦਿੰਦਾ ਹੈ। ਸਭ ਚੂਕੈ, ਸਭ ਮੁੱਕ ਜਾਂਦੀ ਹੈ। ਮਨ ਕੀ ਚਿੰਤੀ, ਮਨ ਦੀ ਚਿੰਤਾ, ਮਨ ਦੇ ਫਿਕਰ। ਹੇ ਸਤਿਗੁਰੂ ਜੀ, ਹੇ ਭਾਈ ਮਾਲਕ ਪ੍ਰਭੂ, ਦਇਆਵਾਨ ਹੋ ਕੇ, ਕਿਰਪਾਲ ਹੋ ਕੇ ਆਪ ਹੀ ਜਿਸ ਮਨੁੱਖ ਦੀ ਬੇਨਤੀ ਸੁਣ ਲੈਂਦਾ ਹੈ, ਉਸ ਨੂੰ ਪੂਰਾ ਗੁਰੂ ਮਿਲਾ ਦਿੰਦਾ ਹੈ। ਇਸ ਤਰ੍ਹਾਂ ਮਨੁੱਖ ਦੇ ਮਨ ਦੀ ਹਰੇਕ ਚਿੰਤਾ ਮੁੱਕ ਜਾਂਦੀ ਹੈ। ਹਰ ਹਰ ਨਾਮ ਅਵਖਦ ਮੁਖ ਪਾਇਆ, ਜਨ ਨਾਨਕ ਸੁਖ ਬਸੰਤੀ। ਹਰ ਨਾਮ ਹਰੀ ਦਾ ਨਾਮ, ਅਵਖਦ ਦਵਾਈ, ਮੁਖ ਪਾਇਆ ਜਦੋਂ ਮੂੰਹ ਦੇ ਵਿੱਚ ਪਾ ਦਿੰਦਾ ਹੈ। ਜਨ ਨਾਨਕ ਹੇ ਨਾਨਕ ਸੁਖ ਬਸੰਤੀ, ਆਤਮਕ ਆਨੰਦ ਵਿੱਚ ਵਸਦਾ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਹੇ ਦਾਸ ਨਾਨਕ ਆਖ, ਜਿਸ ਗੁਰੂ ਜਿਸ ਮਨੁੱਖ ਦੇ ਮੂੰਹ ਵਿੱਚ ਪਰਮਾਤਮਾ ਦਾ ਨਾਮ ਦਵਾਈ ਪਾ ਦਿੰਦਾ ਹੈ, ਉਹ ਮਨੁੱਖ ਆਤਮਿਕ ਆਨੰਦ ਵਿੱਚ ਜੀਵਨ ਬਤੀਤ ਕਰਦਾ ਹੈ। ਇਸ ਦੇ ਲਈ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਸਾਨੂੰ ਬੇਨਤੀ ਕਰਨੀ ਚਾਹੀਦੀ ਹੈ। ਕਰਮ ਨਾ ਜਾਣਾ, ਧਰਮ ਨਾ ਜਾਣਾ ਕਿ ਹੇ ਅਕਾਲ ਪੁਰਖ ਪਰਮਾਤਮਾ, ਨਾ ਤਾਂ ਮੈਨੂੰ ਕੋਈ ਚੰਗਾ ਕੰਮ ਕਰਨਾ ਆਉਂਦਾ ਹੈ ਤੇ ਨਾ ਹੀ ਮੈਂ ਕੋਈ ਧਰਮ ਜਾਣਦਾ ਹਾਂ। ਲੋਭੀ ਮਾਇਆ ਧਾਰੀ ਅਸੀਂ ਮਾਇਆ ਦੇ ਲੋਭ ਵਿੱਚ ਫਸੇ ਰਹਿੰਦੇ ਨੇ। ਆਪ ਜੀ ਕਿਰਪਾ ਕਰੋ, ਮਿਹਰ ਕਰੋ, ਸਾਨੂੰ ਇਸ ਦੇ ਵਿੱਚੋਂ ਕੱਢੋ। ਇਸ ਦੇ ਲਈ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਨੇ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਨਾ ਤਾਂ ਮੈਨੂੰ ਕੋਈ ਗਿਆਨ ਹੈ, ਨਾ ਹੀ ਕੋਈ ਧਿਆਨ ਧਰਨਾ ਆਉਂਦਾ ਹੈ, ਕਿਛ ਨਾ ਹੀ ਕੋਈ ਗਿਆਨ ਧਿਆਨ ਕਿਛ ਕਰਮ ਨ ਜਾਣਾ, ਤੇ ਨਾ ਹੀ ਮੈਨੂੰ ਕੋਈ ਚੰਗਾ ਕੰਮ ਕਰਨਾ ਆਉਂਦਾ ਹੈ। ਸਾਰ ਨਾ ਜਾਣਾ ਤੇਰੀ, ਤੇ ਨਾ ਹੀ ਮੈਨੂੰ ਤੇਰੀ ਕਦਰ ਕਰਨੀ ਆਉਂਦੀ ਹੈ, ਤੇਰੀ ਇੱਜ਼ਤ ਕਰਨੀ ਆਉਂਦੀ ਹੈ। ਸਭ ਤੇ ਵੱਡਾ ਸਤਿਗੁਰੂ ਨਾਨਕ, ਪਰ ਹੇ ਨਾਨਕ, ਮੈਨੂੰ ਸਭ ਤੋਂ ਵੱਡਾ ਉਹ ਅਕਾਲ ਪੁਰਖ ਪਰਮਾਤਮਾ ਗੁਰੂ ਮਿਲ ਪਿਆ ਹੈ। ਜਿਨ ਕਲ ਰਾਖੀ ਮੇਰੀ, ਜਿਹੜਾ ਇਸ ਕਲ ਯੁੱਗ ਦੇ ਵਿੱਚ ਮੇਰੀ ਲਾਜ ਰੱਖਦਾ ਹੈ, ਮੇਰੀ ਇੱਜ਼ਤ ਰੱਖਦਾ ਹੈ। ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਜਿਸ ਦਾ ਨਾਮ ਲਿਆ ਸਾਡੇ ਮਨ ਦੀ ਹਰੇਕ ਚਿੰਤਾ, ਹਰੇਕ ਫਿਕਰ ਦੂਰ ਹੋ ਜਾਂਦਾ ਹੈ। ਉਹ ਅਕਾਲ ਪੁਰਖ ਪਰਮਾਤਮਾ ਸਾਡੇ ਦਿਲ ਦੀ ਬਿਨਾਂ ਦੱਸੇ ਤੋਂ ਹਰ ਇੱਕ ਅਵਸਥਾ ਨੂੰ, ਹਰ ਇੱਕ ਹਾਲਤ ਨੂੰ ਜਾਣਦਾ ਹੈ। ਤਾਂ ਕਿਸ ਪੈ ਆਖ ਸੁਣਾਈਐ, ਤਾਂ ਸਾਨੂੰ ਕਿਸੇ ਦੇ ਕੋਲੇ ਨੱਕ ਰਗੜਨ ਦੀ ਜ਼ਰੂਰਤ ਨਹੀਂ, ਕਿਸੇ ਨੂੰ ਰੋ ਰੋ ਕੇ ਦਿਲ ਦਾ ਹਾਲ ਸੁਣਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਹਰ ਇੱਕ ਜੀਵ ਦੇ ਦਿਲ ਦੀ ਅਵਸਥਾ ਨੂੰ ਜਾਣਦਾ ਹੈ, ਹਰ ਇੱਕ ਬਿੱਧ ਨੂੰ ਜਾਣਦਾ ਹੈ। ਇਸ ਦੇ ਲਈ ਸਾਨੂੰ ਇੱਧਰ ਉੱਧਰ ਭਟਕਣ ਦੀ, ਇੱਧਰ ਉੱਧਰ ਸਹਾਰੇ ਲੱਭਣ ਦੀ ਜ਼ਰੂਰਤ ਨਹੀਂ, ਕਿਉਂਕਿ ਇੱਕੋ ਅਕਾਲ ਪੁਰਖ ਪਰਮਾਤਮਾ ਦੀ ਓਟ ਹੀ ਸਦਾ ਥਿਰ ਹੈ। ਉਹ ਅਕਾਲ ਪੁਰਖ ਪਰਮਾਤਮਾ ਦੀ ਓਟ ਹੀ ਸਾਡੀ ਅੰਤਿਮ ਸਮੇਂ ਸਾਡੇ ਨਾਲ ਜਾਣ ਵਾਲੀ ਹੈ।